ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਆ ਅਤੇ ਅੱਜ ਤਕਰੀਬਨ ਗੱਡੀ ਆਈ ਸਾਢੇ ਕੁ ਪੰਜ ਵਜੇ। ਗੱਡੀ ਵਾਲਿਆਂ ਨੇ ਫੋਨ ਕੀਤਾ ਸੀ, ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ, ਉਹ ਲੱਗਾ ਸੀਗਾ ਅਤੇ ਬਾਹਰ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ, ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਆਹ ਸਾਰਾ ਪੱਟਿਆ ਹੋਇਆ ਦੇਖੋ।
ਕਾਰਵਾਈ ਕਰ ਦਿੰਦੇ ਹੋ, ਸੋਚ ਸਮਝ ਲਓ, ਦਿਨ ਚੜ੍ਹ ਲੈਣ ਦਿਓ।
ਆਪਣਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਸਰ, ਦੁਕਾਨ ਕਾਹਦੀ ਆਪਣੀ?
ਦੁਕਾਨ ਆਪਣੀ ਦੁੱਧ ਦੀ ਹੈ ਅਤੇ ਆਈਸਕ੍ਰੀਮ ਦਾ ਕੰਮ ਕਰਦੇ ਸੀ।
ਕਿੱਥੇ ਜੀ?
ਪਲਾਹੀਗੜ੍ਹ ਚੌਂਕ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰਾ?
ਮਾਮਲਾ ਇੱਦਾਂ ਜੀ, ਰਾਤ ਨੂੰ ਅਸੀਂ ਇੱਥੋਂ ਗਿਆਰਾਂ ਸਾਢੇ ਗਿਆਰਾਂ ਵਜੇ ਜਾਂਦੇ ਹਾਂ, ਰੋਜ਼ ਦਾ ਕੰਮ ਆ ਸਾਡਾ ਗਿਆਰਾਂ ਸਾਢੇ ਗਿਆਰਾਂ, ਚਲੋ ਦੁਕਾਨ 'ਤੇ ਬੈਠੀ ਦਾ, ਠੀਕ ਹੈ। ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਹੈ ਅਤੇ ਅੱਜ ਤਕਰੀਬਨ ਗੱਡੀ ਆਈ ਸਾਢੇ ਕੁ ਪੰਜ ਵਜੇ। ਗੱਡੀ ਵਾਲਿਆਂ ਨੇ ਫੋਨ ਕੀਤਾ ਸੀ, ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ, ਉਹ ਲੱਗਾ ਸੀਗਾ ਅਤੇ ਬਾਹਰ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ, ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਅਤੇ ਸਰ, ਕੋਈ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਕਰੀਬਨ ਆਪਣਾ ਹੋ ਗਿਆ ਪੰਜਾਹ ਸੱਠ ਹਜ਼ਾਰ ਦੇ ਲਾਗੇ ਛਾਗੇ ਹੋ ਗਿਆ।
ਕੋਈ ਕੈਸ਼ ਵੀ ਸੀਗਾ?
ਕੈਸ਼ ਹੀ ਸੀ ਸਾਰਾ ਉਹ ਅਤੇ ਇੱਕ ਡੀ ਵੀ ਆਰ ਪੱਟ ਕੇ ਲੈ ਗਏ ਜੀ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ?
ਸੀ ਸੀ ਟੀ ਵੀ 'ਚ ਚੱਲੂਗਾ ਹੀ ਨਹੀਂ ਜੀ, ਡੀ ਵੀ ਆਰ ਹੀ ਪੱਟ ਕੇ ਲੈ ਗਏ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਆਏ ਹੋਏ ਆਏ ਹੋਏ ਆ ਜੀ।
ਪੁਲਿਸ ਆਈ ਮੌਕੇ? ਕਿਸ ਰੋਡ ਦੇ ਉੱਪਰ ਦੁਕਾਨ ਹੈ?
ਪਲਾਈ ਆਪਣਾ ਪਲਾਹੀਗੜ੍ਹ ਚੌਂਕ ਹੈ ਜੀ, ਹੁਸ਼ਿਆਰਪੁਰ ਰੋਡ 'ਤੇ।
ਕੀ ਨਾਂ ਜੀ ਆਪਣਾ?
ਗੌਰਵ ਭਾਟੀਆ ਜੀ।
ਹਾਂਜੀ, ਕਾਹਦੀ ਦੁਕਾਨ ਹੈ ਜੀ ਆਪਣੀ?
ਭਾਅ ਜੀ, ਦਵਾਈਆਂ ਦੀ ਦੁਕਾਨ ਹੈ ਜੀ।
ਹਾਂ, ਕੀ ਮਾਮਲਾ ਕੀ ਸਰ?
ਭਾਅ ਜੀ, ਰਾਤੀ ਚੋਰੀ ਹੋ ਗਈ ਜੀ ਅਤੇ ਸਵੇਰੇ ਆ ਕੇ ਸਾਨੂੰ ਦੱਸਿਆ ਲੋਕਾਂ ਨੇ, ਉਹੀ ਸ਼ਟਰ ਸ਼ੁਟਰ ਚੱਕਿਆ, ਕਰੀਬਨ ਅੱਠ ਨੌ ਹਜ਼ਾਰ ਰੁਪਈਆ ਲੈ ਗਏ ਅਤੇ ਦਵਾਈਆਂ, ਡੀ ਵੀ ਆਰ ਵਗੈਰਾ ਲੈ ਗਏ, ਕੈਮਰੇ ਪੱਟ ਕੇ ਲੈ ਗਏ ਸਾਰੇ।
ਹਾਂਜੀ। ਕੈਮਰੇ ਤੋੜ ਗਏ?
ਹਾਂਜੀ ਹਾਂਜੀ, ਕੈਮਰੇ ਤੋੜ ਦਿੱਤੇ ਸਾਰੇ ਦੇਖੋ ਜੀ।
ਅਤੇ ਸ਼ਟਰ ਪੱਟ ਕੇ ਆਏ ਅੰਦਰ?
ਹਾਂਜੀ ਹਾਂਜੀ, ਸ਼ਟਰ ਪੱਟ ਕੇ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਅੱਠ ਨੌ ਹਜ਼ਾਰ ਰੁਪਈਆ ਨੁਕਸਾਨ ਹੋ ਗਿਆ ਭਾਅ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਕਰਤੀ।
ਪੁਲਿਸ ਆਈ ਮੌਕੇ 'ਤੇ?
ਪੁਲਿਸ ਆ ਗਈ ਜੀ ਮੌਕੇ 'ਤੇ।
ਕਿਸ ਰੋਡ ਦੇ ਉੱਪਰ ਦੁਕਾਨ ਹੈ?
ਪਲਾਹੀ ਗੇਟ ਚੌਂਕ 'ਚ ਜੀ।
ਟੋਟਲ ਕਿੰਨੀਆਂ ਚੋਰੀਆਂ ਹੋ ਗਈਆਂ ਇੱਥੇ?
ਤਿੰਨ ਚੋਰੀਆਂ ਆਈਆਂ ਜੀ ਟੋਟਲ।